ਪੀਜੀਆਈ ਦੇ ਵਿੱਚ ਜਲਦੀ ਹੀ ਇੱਕ ਅਜਿਹਾ ਮਿਊਜ਼ੀਅਮ ਬਣਾਇਆ ਜਾ ਰਿਹਾ ਹੈ, ਜੋ ਮੈਡੀਕਲ ਖੇਤਰ ਨੂੰ ਸਮਰਪਿਤ ਹੋਵੇਗਾ। ਇਹ ਪਹਿਲੀ ਵਾਰ ਹੋਵੇਗਾ ਜਦੋਂ ਕਿਸੇ ਮੈਡੀਕਲ ਸੰਸਥਾ ਦੇ ਵਿੱਚ ਮਿਊਜ਼ੀਅਮ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਪੀਜੀਆਈ ਦੇ ਮੈਡੀਕਲ ਖੇਤਰ ਦੀਆਂ ਪ੍ਰਾਪਤੀਆਂ ਦੇਖਣ ਦਾ ਮੌਕਾ ਮਿਲੇਗਾ, ਨਾਲ ਹੀ ਸੰਸਥਾ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਵੀ ਮਿਲੇਗੀ। ਇਹ ਪ੍ਰੋਜੈਕਟ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਵਿਜ਼ਨ ਦਾ ਸਨਮਾਨ ਹੋਵੇਗਾ, ਜਿਸ ਨੂੰ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦਾ ਸਮਰਥਨ ਪ੍ਰਾਪਤ ਰਿਹਾ। ਪੀਜੀਆਈ ਦੇ ਡਾਇਰੈਕਟਰ ਪ੍ਰੋਫੈਸਰ ਵਿਵੇਕ ਲਾਲ ਨੇ ਕਿਹਾ ਕਿ ਮਿਊਜ਼ੀਅਮ ਦਾ ਨਿਰਮਾਣ ਨਾ ਸਿਰਫ ਵਿਰਸੇ ਦੀ ਸੰਭਾਲ ਹੈ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪ੍ਰੇਰਨਾ ਸਰੋਤ ਵੀ ਹੈ। ਇਹ ਇਹਨਾਂ ਦੂਰਦਰਸ਼ੀ ਨੇਤਾਵਾਂ ਦਾ ਪ੍ਰਮਾਣ ਹੈ, ਜਿਨ੍ਹਾਂ ਨੇ ਪੀਜੀਆਈ ਨੂੰ ਸਿੱਖਣ ਦਾ ਮੰਦਰ ਅਤੇ ਸਿੱਖਿਆ ਅਤੇ ਖੋਜ ਵਿੱਚ ਸਭ ਤੋਂ ਉੱਤਮ ਹੋਣ ਲਈ ਸਥਾਪਿਤ ਕੀਤਾ ਹੈ। ਪੀਜੀਆਈ ਨੇ ਹਾਲ ਹੀ ਦੇ ਵਿੱਚ 61ਵਾਂ ਸਥਾਪਨਾ ਦਿਵਸ ਮਨਾਇਆ ਹੈ। ਇਹ ਲੰਮੀ ਯਾਤਰਾ ਇੱਥੇ ਦਿਖਾਈ ਜਾਵੇਗੀ। ਇਤਿਹਾਸਿਕ ਮੈਡੀਕਲ ਉਪਕਰਨ, ਮਹਾਨ ਸ਼ਖਸੀਅਤਾਂ ਰਾਹੀਂ ਹਸਤਾਖਰ ਦੀਆਂ ਕਿਤਾਬਾਂ, ਪੁਰਾਣੀਆਂ ਤਸਵੀਰਾਂ ਅਤੇ 6 ਦਹਾਕਿਆਂ ਦੇ ਵਿੱਚ ਪ੍ਰਤਿਸ਼ਠਾਵਾਨ ਫੈਕਲਟੀ ਦੁਆਰਾ ਪ੍ਰਾਪਤ ਵਕਾਰੀ ਪੁਰਸਕਾਰਾਂ ਦਾ ਸੰਗ੍ਰਹਿ ਹੋਵੇਗਾ। ਇਹ ਕਲਾਕ੍ਰਿਤੀਆਂ ਮਿਊਜ਼ੀਅਮ ਦੇ ਸੰਗ੍ਰਹਿ ਦਾ ਮੁੱਖ ਹਿੱਸਾ ਬਣਨਗੀਆਂ। ਇਸ ਤੋਂ ਇਲਾਵਾ ਕਾਫੀ ਟੇਬਲ ਬੁੱਕ ਵੀ ਸ਼ੁਰੂ ਹੋਵੇਗੀ, ਜੋ ਸਮੇਂ-ਸਮੇਂ ਤੇ ਪ੍ਰਕਾਸ਼ਿਤ ਹੋਵੇਗੀ। ਇਸ ਵਿੱਚ ਸੰਸਥਾਨ ਦੀਆਂ ਪ੍ਰਾਪਤੀਆਂ ਨੂੰ ਉਜਾਗਰ ਕੀਤਾ ਜਾਵੇਗਾ, ਜੋ ਕਿ ਮੈਡੀਕਲ ਪ੍ਰੋਫੈਸ਼ਨਲ ਦੇ ਲਈ ਸੂਚਨਾ ਤੇ ਪ੍ਰੇਰਨਾ ਦਾ ਸਰੋਤ ਹੋਵੇਗਾ। 1967 ਦੇ ਵਿੱਚ ਸੰਸਦ ਦੇ ਐਕਟ ਰਾਹੀਂ ਪੀਜੀਆਈ ਨੂੰ ਆਟੋਨੋਮਸ ਬਾਡੀ ਦਾ ਦਰਜਾ ਮਿਲਿਆ ਹੈ। ਨਾਲ ਹੀ ਇੰਸਟੀਚਿਊਟ ਆਫ ਨੈਸ਼ਨਲ ਇੰਪੋਰਟੈਂਸ ਐਲਾਨ ਕਰ ਦਿੱਤਾ ਗਿਆ ਹੈ। ਪੀਜੀਆਈ ਨੇ ਇਸ ਯਾਤਰਾ ਦੇ ਵਿੱਚ ਔਖੇ ਪਲਾਂ ਦੇ ਵਿੱਚ ਖਿੜੇ ਅਟੁੱਟ ਵਿਸ਼ਵਾਸ ਨੂੰ ਵੀ ਦਿਖਾਇਆ ਜਾਵੇਗਾ।